ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ 13 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਗੁਰੂ ਰਾਮਦਾਸ ਜੀ ਦੀ ਹਿਸਟਰੀ ਬਾਰੇ, ਉਹਨਾਂ ਦਾ ਟਾਈਮ ਪੀਰੀਅਡ ਰਿਹਾ, ਜੋ ਵੀ ਪੰਜਾਬ ਦੇ ਲਈ ਉਹਨਾਂ ਦਾ ਕੀ ਯੋਗਦਾਨ ਰਿਹਾ, ਕਿਹੜੇ ਕਿਹੜੇ ਗੁਰੂ ਰਾਮਦਾਸ ਜੀ ਦੁਆਰਾ ਨਗਰ ਵਸਾਏ ਗਏ ਜਾਂ ਕਿਹੜੇ ਕਿਹੜੇ ਜਿਹੜੇ ਹੈਗੇ ਸੀ ਗੁਰਦੁਆਰੇ ਗੁਰੂ ਰਾਮਦਾਸ ਜੀ ਦੁਆਰਾ ਜਿਹੜੇ ਕੰਸਟਰਕਟ ਕੀਤੇ ਗਏ। ਅੱਜ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਕੰਪਲੀਟ ਇਨਫੋਰਮੇਸ਼ਨ ਲੈਣੀ ਆ। ਤੇ ਇਹ ਤੋਂ ਪਹਿਲਾਂ ਆਪਾਂ ਪੰਜਾਬ ਦੀ ਜਿਹੜੀ ਬੇਸਿਕ ਹਿਸਟਰੀ ਸੀ ਜਾਂ ਪੰਜਾਬ ਦੀ ਜੀਓਗ੍ਰਾਫੀ ਵਗੈਰਾ ਕੁਛ ਵੀ ਸੀ, ਆਪਾਂ ਇਹ ਤੋਂ ਪਹਿਲਾਂ ਡਿਟੇਲ 'ਚ ਸਭ ਕੁਛ ਆਪਾਂ 12 ਕਲਾਸਾਂ ਕਰ ਲਈਆਂ। ਅਗਰ ਕਿਸੇ ਨੇ ਉਹ ਕਲਾਸਾਂ ਨਹੀਂ ਲਗਾਈਆਂ ਤਾਂ ਪਹਿਲਾਂ ਜਾ ਕੇ 1 ਤੋਂ ਲੈ ਕੇ 12 ਤੱਕ ਕਲਾਸਾਂ ਲਗਾਓ, then ਫਿਰ ਤੁਸੀਂ ਕਲਾਸ ਨੰਬਰ 13 'ਤੇ ਆਇਓ। ਅਤੇ ਬਾਕੀ ਜਿਹੜੇ ਬੱਚੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸ਼ੇਅਰ, SUBSCRIBE ਕਰਿਓ। ਅਗਰ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਤੁਸੀਂ ਜਿਹੜਾ ਹੈਗਾ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਵੈਸੇ ਤਾਂ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਅਦਰਵਾਈਜ਼ ਤੁਸੀਂ ਜਾ ਕੇ ਜਿਹੜਾ ਹੈਗਾ ਟੈਲੀਗ੍ਰਾਮ 'ਤੇ ਸਰਚ ਮਾਰਿਓ JOB POINT PUNJAB, 'ਤੇ ਇਸ ਤਰੀਕੇ ਦਾ ਜਿਹੜਾ ਹੈਗਾ ਤੁਹਾਨੂੰ ਆਈਕਨ ਮਿਲ ਜੂਗਾ ਅਤੇ ਤੁਸੀਂ ਉੱਥੋਂ ਜਾ ਕੇ ਜਿਹੜੀ PDF ਨੂੰ ਪ੍ਰਿੰਟ ਕਰਵਾ ਸਕਦੇ ਹੋ। ਅਤੇ ਬਾਕੀ ਅਗਰ ਤੁਸੀਂ ਨੋਟਸ ਬਣਾਉਣਾ ਹੈ ਤਾਂ ਤੁਸੀਂ ਆਪਣੀ ਕਲਾਸ 'ਚੋਂ ਬਣਾ ਸਕਦੇ ਹੋ, ਠੀਕ ਹੈ। ਅਤੇ ਬਾਕੀ ਚਲੋ ਹੁਣ ਆਪਾਂ ਗੱਲਾਂ ਬਾਤਾਂ ਐਂਡ 'ਚ ਕਰਾਂਗੇ, ਜ਼ਿਆਦਾ ਟਾਈਮ ਨਾ ਖਰਾਬ ਕਰੀਏ ਅਤੇ ਆਪਾਂ ਆਪਣੀ ਕਲਾਸ ਸਟਾਰਟ ਕਰਦੇ ਹਾਂ ਅੱਜ ਦੀ। ਅੱਜ ਦਾ ਆਪਣਾ ਟੋਪਿਕ ਹੈ ਗੁਰੂ ਰਾਮਦਾਸ ਜੀ। ਜਿਹੜਾ ਗੁਰੂ ਰਾਮਦਾਸ ਜੀ ਦਾ ਟਾਈਮ ਪੀਰੀਅਡ ਸੀ ਕਿੰਨਾ ਸੀ? 1574 ਤੋਂ ਲੈ ਕੇ 1581 ਤੱਕ। 1574 'ਚ ਕੀ ਹੋਇਆ ਸੀ? 1574 'ਚ ਜਿਹੜੀ ਇਹ ਗੁਰੂ ਅਮਰਦਾਸ ਜੀ ਦੀ ਡੈਥ ਹੋ ਗਈ ਸੀ ਅਤੇ ਫਿਰ ਗੁਰੂ ਰਾਮਦਾਸ ਜੀ ਸੀ ਜਿਹੜੇ, ਉਹਨਾਂ ਨੂੰ ਜਿਹੜੇ ਇਹ ਸਿੱਖਾਂ ਦੇ ਚੌਥੇ ਗੁਰੂ, ਮਤਲਬ ਜਿਹੜੀ ਗੁਰਗੱਦੀ ਸੌਂਪੀ ਗਈ ਸੀ ਗੁਰੂ ਅਮਰਦਾਸ ਜੀ ਦੁਆਰਾ, ਕਿੰਨੇ 'ਚ? 1574 'ਚ। ਟਾਈਮ ਪੀਰੀਅਡ ਤੁਸੀਂ ਨਾ ਇੱਕ ਮੈਂ ਜਦੋਂ ਆਪਣੇ ਐਂਡ 'ਤੇ ਸਾਰੀ ਆਪਣੀ ਗੁਰੂ ਦੀ ਹਿਸਟਰੀ ਕੰਪਲੀਟ ਹੋ ਗਈ, ਮੈਂ ਤੁਹਾਨੂੰ ਇੱਕ ਸਪੈਸ਼ਲ ਚਾਰਟ ਆ ਜਿਹੜਾ ਰਿਵਾਈਜ਼ ਕਰਵਾ ਦੂੰਗਾ ਅਤੇ ਉਹਦੇ ਆਪਾਂ ਸਿਰਫ ਟਾਈਮ ਪੀਰੀਅਡ ਜਿਹੜਾ ਹੈਗਾ ਗੁਰੂਆਂ ਦਾ ਉਹ ਲਿਖ ਦਾਂਗੇ ਅਤੇ ਤੁਸੀਂ ਉੱਥੋਂ ਉਹਨੂੰ ਸਪੈਸ਼ਲ ਇੱਕ ਨੋਟ ਪੇਜ 'ਤੇ ਜਿਹੜਾ ਹੈਗਾ ਮਤਲਬ ਕਿ ਨੋਟ ਕਰ ਲਿਓ, ਮਤਲਬ ਇਹ ਪਹਿਲੇ ਪਹਿਲੇ ਤੋਂ ਲੈ ਕੇ 10 ਗੁਰੂਆਂ ਤੱਕ, ਅਤੇ ਉੱਥੋਂ ਜਿਹੜਾ ਹੈਗਾ ਤੁਸੀਂ ਫਿਰ ਐਂ ਟਾਈਮ ਪੀਰੀਅਡ ਯਾਦ ਕਰ ਸਕਦੇ ਹੋ, ਕਿਉਂਕਿ ਟਾਈਮ ਪੀਰੀਅਡ ਬਹੁਤ ਜ਼ਿਆਦਾ ਇੰਪੋਰਟੈਂਟ ਆ, ਹਰੇਕ ਗੁਰੂ ਦਾ ਕਿਸੇ ਨਾ ਕਿਸੇ ਪੇਪਰ 'ਚ ਆ ਹੀ ਜਾਂਦਾ, ਠੀਕ ਹੈ। ਇਸ ਲਈ ਜਿਹੜਾ ਹੈਗਾ ਟਾਈਮ ਪੀਰੀਅਡ ਤੁਸੀਂ ਨਾਲ ਦੀ ਨਾਲ ਵੀ ਲਿਖੀ ਜਾਓ ਅਤੇ ਇੱਕ ਪੇਜ ਜਦੋਂ ਮਤਲਬ ਆਪਣੇ ਗੁਰੂ ਪੀਰੀਅਡ ਆਪਣਾ ਸਟਾਰਟ ਹੁੰਦਾ ਆਪਣੀ ਕਲਾਸਿਸ ਦਾ, ਤਾਂ ਇੱਕ ਪੀਰੀਅਡ ਜਿਹੜਾ ਤੁਸੀਂ ਫਰੰਟ 'ਤੇ ਹੀ ਛੱਡ ਲਿਓ ਅਤੇ ਉੱਥੇ ਤੁਸੀਂ ਸਾਰੇ ਮਤਲਬ ਡੇ ਬਾਏ ਡੇ ਜਦੋਂ ਆਪਾਂ ਡੇਲੀ ਕਲਾਸ ਲਗਾਉਂਦੇ ਹਾਂ, ਉੱਥੇ ਤੁਸੀਂ ਨੋਟ ਕਰੀ ਜਾਇਓ, ਐਂਡ 'ਚ ਉਹ 10 ਦੇ 10 ਗੁਰੂਆਂ ਦਾ ਜਿਹੜਾ ਟਾਈਮ ਪੀਰੀਅਡ ਯਾਦ ਹੋ ਲਿਖਿਆ ਜਾਊਗਾ, ਤਾਂ ਉੱਥੇ ਤੁਸੀਂ ਜਿਹੜਾ ਡਾਇਰੈਕਟ ਯਾਦ ਕਰ ਸਕਦੇ ਹੋ। ਅਤੇ ਚਲੋ ਹੁਣ ਆਪਾਂ ਦੇਖਦੇ ਹਾਂ Childhood name of Guru Ramdas ji. Guru Ramdas ji ਦੇ ਬਚਪਨ ਦਾ ਕੀ ਨਾਮ ਸੀ? ਇਹ ਤੁਹਾਨੂੰ ਸਾਰਿਆਂ ਨੂੰ ਪਤਾ, Bhai Jetha ji. Birth of Guru Ramdas ji at, ਕਿੱਥੇ ਜਿਹੜਾ ਗੁਰੂ ਰਾਮਦਾਸ ਜੀ ਦਾ ਜਨਮ ਕਿੱਥੇ ਹੋਇਆ ਸੀ? ਚੂਨਾ ਮੰਡੀ ਲਾਹੌਰ ਵਿੱਚ। ਇਹ ਆਪਾਂ ਪੁਆਇੰਟ ਟੂ ਪੁਆਇੰਟ ਰੱਖਾਂਗੇ ਅਤੇ ਜਿਹੜੀ ਆਪਣੀ ਜ਼ਰੂਰੀ ਚੀਜ਼ ਹੈ, ਕਿਉਂਕਿ ਮੈਂ ਪੇਪਰ ਐਨਾਲਾਈਜ਼ ਕਰੇ ਨੇ, ਤਾਂ ਕਰਕੇ ਜੋ ਤੁਹਾਨੂੰ ਪੇਪਰ 'ਚ ਪਾਊਂਗਾ ਸਿਰਫ ਜਿਹੜਾ ਜ਼ਰੂਰੀ ਚੀਜ਼ ਆਪਾਂ ਸਿਰਫ ਉਹੀ ਚੀਜ਼ ਪਾਵਾਂਗੇ, ਆਪਾਂ ਥਿਊਰੀ ਵਾਲੀ ਕੋਈ ਚੀਜ਼ ਨਹੀਂ, ਫਾਲਤੂ ਚੀਜ਼ ਐਡ ਨਹੀਂ ਕਰਨੀ। ਅਤੇ ਬਾਕੀ ਜੇਕਰ ਕਲਾਸ ਚੰਗੀ ਲੱਗੀ ਜਾਂਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਓ ਕਲਾਸ ਨੂੰ। ਵਾਈਫ ਆਫ ਗੁਰੂ ਰਾਮਦਾਸ ਜੀ, ਜਿਹੜੀ ਗੁਰੂ ਰਾਮਦਾਸ ਜੀ ਦੀ ਪਤਨੀ ਦਾ ਕੀ ਨਾਂ ਸੀ? ਗੁਰੂ ਰਾਮਦਾਸ ਜੀ ਦੀ ਪਤਨੀ ਦਾ ਨਾਂ ਸੀ ਬੀਬੀ ਭਾਨੀ ਜੀ। ਬੀਬੀ ਭਾਨੀ ਜੀ ਕੌਣ ਸੀ? ਗੁਰੂ ਅਮਰਦਾਸ ਜੀ ਦੀ ਲੜਕੀ, ਠੀਕ ਹੈ, ਪੁੱਤਰੀ, ਜਿਹੜੀ ਮੈਂ ਤੁਹਾਨੂੰ ਕੱਲ੍ਹ ਕਲਾਸ ਕਰਵਾ ਕੇ ਆਇਆ। Three sons of Guru Ramdas ji. Guru Ramdas ji ਦੇ ਕਿੰਨੇ ਪੁੱਤਰ ਸੀ? ਗੁਰੂ ਰਾਮਦਾਸ ਜੀ ਦੇ ਤਿੰਨ ਪੁੱਤਰ ਸੀ। ਕਿਹੜੇ ਕਿਹੜੇ? ਪ੍ਰਿਥਵੀ ਚੰਦ, ਮਹਾਦੇਵ, ਗੁਰੂ ਅਰਜਨ ਦੇਵ ਜੀ, ਜਿਹੜੇ ਅੱਗੇ ਜਾ ਕੇ ਪੰਜਵੇਂ ਗੁਰੂ, ਸਿੱਖਾਂ ਦੇ ਪੰਜਵੇਂ ਗੁਰੂ ਬਣਦੇ ਆ, ਠੀਕ ਹੈ। ਹੁਣ ਚਲੋ ਆਪਾਂ ਨੈਕਸਟ ਸਲਾਈਡ 'ਤੇ ਚੱਲਦੇ ਹਾਂ।
Work of Guru Ramdas ji. Guru Ramdas ji ਦੁਆਰਾ ਕਿਹੜੇ ਕਿਹੜੇ ਸੀ ਜਿਹੜੇ ਕਾਰਜ ਕੀਤੇ ਗਏ, ਕਿਹੜੇ ਕਿਹੜੇ ਗੁਰੂ ਰਾਮਦਾਸ ਜੀ ਦੁਆਰਾ ਕੰਮ ਕੀਤੇ ਗਏ, ਹੁਣ ਆਪਾਂ ਉਹਨਾਂ 'ਤੇ ਇੱਕ ਨਜ਼ਰ ਪਾਉਂਦੇ ਹਾਂ। Guru Ramdas ji started the construction of Amritsar Sarovar and established the city Guru Ka Chak or Ramdaspura on the land that granted by Akbar to Guru Amar Das Ji in 1574। ਜਿਹੜੇ ਗੁਰੂ ਰਾਮਦਾਸ ਜੀ ਸੀ, ਉਹਨਾਂ ਨੇ ਅੰਮ੍ਰਿਤਸਰ ਸਰੋਵਰ ਦੀ ਕੰਸਟਰਕਸ਼ਨ ਸੀ ਉਹ ਸਟਾਰਟ ਕਰਾਈ ਅਤੇ ਇੱਕ ਨਗਰ ਵਸਾਇਆ ਕਿਹੜਾ? ਗੁਰੂ ਕਾ ਚੱਕ ਜਾਂ ਰਾਮਦਾਸਪੁਰਾ ਕਹਿੰਦੇ ਆ ਜਿਹਨੂੰ ਆਪਾਂ ਅੱਜ ਦੇ ਟਾਈਮ ਜਿਹੜਾ ਅੰਮ੍ਰਿਤਸਰ। ਇਹ ਜਿਹੜੀ ਕਿੱਥੇ ਵਸਾਇਆ ਸੀਗਾ? ਇਹ ਉਸ ਜਿਹੜੀ ਜਗ੍ਹਾ 'ਤੇ ਵਸਾਈ ਸੀ ਜਿਹੜੀ ਜਗ੍ਹਾ ਅਕਬਰ ਨੇ ਗੁਰੂ ਅਮਰਦਾਸ ਜੀ ਨੂੰ ਦਿੱਤੀ ਸੀਗੀ। ਕਿੰਨੇ 'ਚ ਦਿੱਤੀ ਸੀ? 1574 ਦੇ ਵਿੱਚ। 1500 ਕਿਉਂ ਦਿੱਤੀ ਸੀਗੀ? ਕਿਉਂਕਿ ਜਿਹੜੇ ਲੰਗਰ ਪ੍ਰਥਾ ਤੋਂ ਇੰਸਪਾਇਰ ਜਿਹੜਾ ਹੈਗਾ ਇੰਪ੍ਰੈਸ ਹੋ ਗਿਆ ਅਕਬਰ ਨੇ ਜਿਹੜੀ ਇਹ ਲੈਂਡ ਨੂੰ ਗ੍ਰਾਂਟ ਕਰਿਆ ਸੀ ਗੁਰੂ ਅਮਰਦਾਸ ਜੀ ਨੂੰ, ਠੀਕ ਹੈ। Then ਫਿਰ ਆ ਗਿਆ ਆਪਣਾ next point, Guru Ramdas ji started the Lawan system. Lawan system ਜਿਹੜਾ ਆਨੰਦ ਕਾਰਜ ਕਹਿੰਦੇ ਆਪਾਂ, ਇਹ ਗੁਰੂ ਰਾਮਦਾਸ ਜੀ ਦੁਆਰਾ ਸਟਾਰਟ ਕਰਿਆ ਹੋਇਆ, ਠੀਕ ਹੈ। ਕਿਹੜੇ ਰਾਗ 'ਚ ਇਹ ਜਿਹੜੀਆਂ, ਪਹਿਲੀ ਗੱਲ ਕਿੰਨੀਆਂ ਲਾਵਾਂ ਹੁੰਦੀਆਂ ਨੇ? ਚਾਰ ਲਾਵਾਂ ਹੁੰਦੀਆਂ ਨੇ। ਅਤੇ ਇਹ ਕੁਐਸਚਨ ਆਉਂਦਾ ਹੁੰਦਾ ਕਿ ਕਿਹੜੇ ਰਾਗ 'ਚ ਹੁੰਦੀਆਂ ਨੇ ਇਹ, ਠੀਕ ਹੈ। ਲਾਵਾਂ ਸਿਸਟਮ ਜਿਹੜਾ ਆਨੰਦ ਕਾਰਜ ਸਾਹਿਬ ਦੀਆਂ ਲਾਵਾਂ ਸਿਸਟਮ ਨੇ, ਇਹ ਸੂਹੀ ਰਾਗ 'ਚ ਜਿਹੜੀਆਂ ਕੰਪਲੀਟ ਕਰੀਆਂ ਜਾਂਦੀਆਂ ਨੇ। Then ਆ ਗਿਆ ਆਪਣਾ ਗੁਰੂ ਰਾਮਦਾਸ ਜੀ ਕੰਪੋਜ਼ਡ ਘੋੜੀਆਂ। ਘੋੜੀਆਂ ਜਿਹੜੀਆਂ ਤੁਸੀਂ ਸੁਣਦੇ ਹੋ ਵਿਆਹ ਵੇਲੇ ਆਪਾਂ ਘੋੜੀਆਂ ਜਿਹੜੀਆਂ ਉਹ ਕਰਦੇ ਹੈਗੇ, ਇਹ ਕਿਹਦੇ ਦੁਆਰਾ ਕੰਪੋਜ਼ ਕਰੀਆਂ ਗਈਆਂ ਨੇ? ਗੁਰੂ ਰਾਮਦਾਸ ਜੀ ਦੁਆਰਾ। ਅਤੇ ਇਹ ਕਿਹੜੇ ਰਾਗ 'ਚ ਜਿਹੜੀਆਂ ਉਹ ਕਰੀਆਂ ਗਈਆਂ ਨੇ? ਇਹ ਕਰੀਆਂ ਹੋਈਆਂ ਬੜਹੰਸ ਰਾਗ 'ਚ। ਇਹ ਤੁਸੀਂ ਨਾਲ ਦੇ ਨਾਲ ਲਿਖ ਲਿਓ, ਇਹ ਜ਼ਰੂਰੀ ਚੀਜ਼ਾਂ ਨੇ। ਇਹ ਵੈਸੇ ਚੀਜ਼ਾਂ ਮੈਂ ਐਡ ਕਰਨ ਵਾਲੀਆਂ ਹੈ ਨਹੀਂ ਸੀ, ਕਿਉਂਕਿ ਜਦੋਂ ਪੇਪਰਾਂ 'ਚ ਆ ਗਈਆਂ, ਮੈਂ ਇਹ ਜਿਹੜੀਆਂ ਇਹ ਚੀਜ਼ਾਂ ਹੋਈਆਂ, ਜਿਵੇਂ ਸੂਹੀ ਰਾਗ ਹੋ ਗਿਆ, ਇਹ ਚੀਜ਼ਾਂ ਮੈਂ ਤਾਂ ਐਡ ਕਰਕੇ ਲਿਆਇਆ, ਨਹੀਂ ਇਹ ਇੰਨੀਆਂ ਜ਼ਰੂਰੀ ਲੱਗਦੀਆਂ ਨਹੀਂ ਸੀ ਮੈਨੂੰ ਵੀ ਪਹਿਲਾਂ। ਇਹ ਜਦੋਂ ਪੇਪਰਾਂ 'ਚ ਆਈਆਂ ਹੋਈਆਂ ਨੇ, ਆਪਾਂ ਤਾਂ ਜਿਹੜੀਆਂ ਐਡ ਕਰੀਆਂ ਹੋਈਆਂ ਨੇ। Guru Ramdas ji started the Masand system. Masand system ਕਿਹਨੇ ਸਟਾਰਟ ਕਰਿਆ? ਗੁਰੂ ਰਾਮਦਾਸ ਜੀ ਨੇ। ਇਹ ਕੀ ਸੀਗਾ? A form of collecting money for the construction of Amritsar city. ਜਿਹੜਾ ਗੁਰੂ ਰਾਮਦਾਸ ਜੀ ਨੇ ਜਿਹੜਾ ਮਸੰਦ ਸਿਸਟਮ ਚਲਾਇਆ ਸੀ, ਇਹ ਕਿਹਦੇ ਲਈ ਚਲਾਇਆ ਸੀ? ਇਹ ਚਲਾਇਆ ਸੀ ਵੀ ਇੱਕ ਤਰ੍ਹਾਂ ਦਾ ਨਾ ਮਨੀ ਨੂੰ ਕਲੈਕਟ ਕਰਦੇ ਸੀ ਲੋਕਾਂ ਤੋਂ, ਕਾਹਦੇ ਲਈ? ਵੀ ਜਿਹੜੀ ਅੰਮ੍ਰਿਤਸਰ ਸਿਟੀ ਦੀ ਡਿਵੈਲਪਮੈਂਟ ਲਈ। ਪਰ ਇਹ ਜਾ ਕੇ ਮੈਂ ਤੁਹਾਨੂੰ ਕੱਲ੍ਹ ਦੀ ਕਲਾਸ 'ਚ ਵੀ ਪੜ੍ਹਾ, ਆਹ ਜਿਹੜਾ ਹੈਗਾ ਮਸੰਦ ਸਿਸਟਮ ਸੀ ਜਿਹੜਾ, ਇਹ ਮੈਂ ਤੁਹਾਨੂੰ ਕੱਲ੍ਹ ਦੀ ਕਲਾਸ 'ਚ ਪੜ੍ਹਾ ਕੇ ਆਇਆ ਸਾਰਾ ਇਹਦੇ ਬਾਰੇ ਡਿਟੇਲ 'ਚ ਕਿ ਮਸੰਦ ਸਿਸਟਮ ਗੁਰੂ ਰਾਮਦਾਸ ਜੀ ਦੁਆਰਾ ਚਲਾਇਆ ਗਿਆ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਦੁਆਰਾ, ਸਿੱਖਾਂ ਦੇ 10ਵੇਂ ਗੁਰੂ ਦੁਆਰਾ ਇਹਨੂੰ ਜਿਹੜਾ ਹੈ ਖਤਮ ਕਰ ਦਿੱਤਾ ਗਿਆ ਸੀਗਾ। Then ਆ ਗਿਆ ਆਪਣਾ the Masand system famous during the fifth Guru, Guru Arjan Dev Ji, but it abolished by Guru Gobind Singh Ji. ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸ ਕੇ ਆਇਆ ਲਾਸਟ ਸਲਾਈਡ 'ਤੇ, ਜਿਹੜਾ ਮਸੰਦ ਸਿਸਟਮ ਸੀ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੁਆਰਾ ਬਹੁਤ ਜਿਹੜਾ ਹੈ ਪ੍ਰਚਲਿਤ ਹੋ ਗਿਆ ਸੀ, ਬਟ ਜਿਹੜੇ 10ਵੇਂ ਗੁਰੂ ਸੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਦੇ, ਉਹਨਾਂ ਨੇ ਜਿਹੜੇ ਇਹਨੂੰ ਅਬੋਲਿਸ਼ ਕਰਤਾ ਸੀ, ਮਤਲਬ ਖਤਮ ਕਰਤਾ ਸੀ। ਇਹ ਕੁਐਸਚਨ ਆਉਂਦਾ ਹੁੰਦਾ, ਇਹ ਤੁਸੀਂ ਨੋਟ ਡਾਊਨ ਕਰ ਲਿਓ। The Masand word taken from the Persian language. Masand word ਕਿੱਥੋਂ ਲਿਆ ਗਿਆ? ਪਰਸ਼ੀਅਨ ਲੈਂਗੁਏਜ ਤੋਂ ਲਿਆ ਗਿਆ। ਇਹ ਮੈਂ ਤੁਹਾਨੂੰ ਜਿਹੜਾ ਹੈਗਾ ਪਹਿਲੀ ਦੂਜੀ ਜਿਹੜੀ ਆਪਣੀ ਕਲਾਸ ਸੀ ਨਾ, ਮਤਲਬ ਕਿ ਸਟਾਰਟਿੰਗ ਹੀ ਪੰਜਾਬ ਦੀ ਜਿਹੜੀ ਆਪਾਂ ਜੀਕੇ ਸਟਾਰਟ ਕਰੀ ਸੀ ਨਾ, ਉੱਥੇ ਪਹਿਲੀ ਮੈਂ ਤੁਹਾਨੂੰ ਕਲਾਸ 'ਚ ਦੱਸਿਆ ਸੀ, ਜੇਕਰ ਪੰਜਾਬ ਦਾ ਕੋਈ ਵੀ ਸ਼ਬਦ ਆ ਜਾਏਗੀ, ਇਹ ਸ਼ਬਦ ਪੰਜਾਬ ਦੀ ਭਾਸ਼ਾ 'ਚ ਇਹ ਸ਼ਬਦ ਕਿੱਥੋਂ ਲੱਗਿਆ ਹੋਇਆ, ਅਗਰ ਤੁਹਾਨੂੰ ਪਤਾ ਐਗਜ਼ੈਕਟ ਤਾਂ ਤੁਸੀਂ ਆਪਦਾ ਉਸ ਲੈਂਗੁਏਜ ਜਿਹੜਾ ਕਲਿੱਕ ਕਰਿਓ, ਅਦਰਵਾਈਜ਼ ਤੁਸੀਂ 100 ਦਾ 100% ਤੁਸੀਂ ਨਾ ਪਰਸ਼ੀਅਨ ਲੈਂਗੁਏਜ 'ਤੇ ਟਿਕ ਕਰਿਓ, ਕਿਉਂਕਿ ਪੰਜਾਬ ਦੇ ਜਿੰਨੇ ਵੀ ਵਰਡ ਨੇ 100 ਚੋਂ 99 ਵਰਡ ਪੰਜਾਬ ਦੇ ਪਰਸ਼ੀਅਨ ਲੈਂਗੁਏਜ ਤੋਂ ਲਏ ਹੋਏ ਨੇ, ਮਤਲਬ ਕਿ ਫਾਰਸੀ ਭਾਸ਼ਾ ਤੋਂ, ਠੀਕ ਹੈ। ਤਾਂ ਤੁਸੀਂ ਤੁੱਕਾ ਜਿਹੜਾ ਹਮੇਸ਼ਾ ਲਾਉਣਾ ਪਰਸ਼ੀਅਨ ਲੈਂਗੁਏਜ 'ਤੇ ਲਾਉਣਾ। ਅਗਰ ਤੁਹਾਨੂੰ ਪਤਾ ਹੈ ਵੀ ਹਾਂ ਉਰਦੂ ਤੋਂ ਲਿਆ ਗਿਆ ਜਾਂ ਕਿਸੇ ਹੋਰ ਭਾਸ਼ਾ ਤੋਂ ਲਿਆ ਗਿਆ ਤਾਂ ਤੁਸੀਂ ਉਸ 'ਤੇ ਲਾਇਓ, ਅਗਰ ਤੁਹਾਨੂੰ ਨਹੀਂ ਪਤਾ ਤਾਂ ਤੁਸੀਂ ਪਰਸ਼ੀਅਨ ਲੈਂਗੁਏਜ 'ਤੇ ਤੁੱਕਾ ਲਾਉਣਾ, ਠੀਕ ਹੈ। Then ਆ ਗਿਆ ਆਪਣਾ ਗੁਰੂ ਕਾ ਮਹਿਲ ਡਿਵੈਲਪਡ ਬਾਈ ਗੁਰੂ ਰਾਮਦਾਸ ਜੀ ਇਨ 1573। ਗੁਰੂ ਕਾ ਮਹਿਲ ਤੁਹਾਨੂੰ ਪਤਾ ਹੀ ਹੈ, ਗੁਰੂ ਰਾਮਦਾਸ ਜੀ ਦੁਆਰਾ ਬਣਾਇਆ ਗਿਆ 1573 ਦੇ ਵਿੱਚ, ਠੀਕ ਹੈ। ਅੰਮ੍ਰਿਤਸਰ ਨੋਨ ਐਜ਼, ਇਹ ਜਿਹੜੀ ਹੁਣ ਆਪਾਂ ਇਹ ਵੀ ਮਤਲਬ ਗੁਰੂ ਰਾਮਦਾਸ ਜੀ ਨੇ ਬਣਾਇਆ, ਤਾਂ ਕਰਕੇ ਜਿਹੜਾ ਆਪਾਂ ਇਹਨੂੰ ਐਡ ਅਪ ਕਰਦੇ ਹਾਂ ਪੁਆਇੰਟ ਨੂੰ। Amritsar known as a capital of Sikhs, ਸਿੱਖਾਂ ਦੀ ਕੈਪੀਟਲ ਕਿਹਨੂੰ, ਜਿਹੜੇ ਕਿਹੜੇ ਸ਼ਹਿਰ ਨੂੰ ਜਾਣਿਆ ਜਾਂਦਾ? ਅੰਮ੍ਰਿਤਸਰ ਨੂੰ। ਜਿਹੜਾ ਹਰਿਮੰਦਰ ਸਾਹਿਬ ਹੈ, ਇਹ ਤਾਂ ਤੁਹਾਨੂੰ ਪਤਾ ਆਪਾਂ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਵਿਖੇ ਹੈ, ਠੀਕ ਹੈ। ਇੱਕ ਕੁਐਸਚਨ ਆਉਂਦਾ, ਗੁਰਦੁਆਰਾ ਹਰਿਮੰਦਰ ਸਾਹਿਬ ਕਿੱਥੇ ਹੈ? ਇਹ ਹੈਗਾ ਤਰਨ ਤਾਰਨ। ਇਹ ਲੋਕ ਜਿਹੜੇ ਹੈਗੇ ਬੱਚੇ ਸਟੂਡੈਂਟ ਗਲਤ ਕਰਕੇ ਆਉਂਦੇ ਆ, ਕਿਉਂਕਿ ਉਹ ਵੀ ਉਹ ਦੇਖਿਆ ਹੁੰਦਾ ਵੀ ਹਰਿਮੰਦਰ ਸਾਹਿਬ ਹਾਂ ਅੰਮ੍ਰਿਤਸਰ ਹੈ, ਠੀਕ ਆ, ਉੱਥੇ ਟਿੱਕ ਲਾਇਆ ਹੁੰਦਾ। ਪਰ ਜੇ ਇਕੱਲਾ ਹਰਿਮੰਦਰ ਸਾਹਿਬ ਪੁੱਛਿਆ ਤਾਂ ਤੁਸੀਂ ਅੰਮ੍ਰਿਤਸਰ ਟਿੱਕ ਲਾਉਂਗੇ, ਜੇ ਗੁਰਦੁਆਰਾ ਹਰਿਮੰਦਰ ਸਾਹਿਬ ਪੁੱਛ ਲੈਣਾ, ਮੂਹਰੇ ਗੁਰਦੁਆਰਾ ਲਾਤਾ, ਗੁਰਦੁਆਰਾ ਹਰਿਮੰਦਰ ਸਾਹਿਬ, ਤਾਂ ਤੁਸੀਂ ਤਰਨ ਤਾਰਨ 'ਤੇ ਟਿੱਕ ਕਰਨਾ। ਇਹ ਪੁਆਇੰਟ ਨੂੰ ਨੋਟ ਡਾਊਨ ਕਰ ਲਿਓ, ਬਹੁਤ ਜ਼ਰੂਰੀ ਹੈ, ਬਹੁਤ ਪੇਪਰਾਂ 'ਚ ਆਇਆ ਹੋਇਆ ਕੁਐਸਚਨ ਹੈ, ਠੀਕ ਹੈ। ਬੱਚੇ ਇੱਥੇ ਹੀ ਗਲਤੀ ਕਰ ਜਾਂਦੇ ਅਤੇ ਜਿਹੜਾ ਇਹੀ ਇੱਕ ਪੁਆਇੰਟ ਆ ਤੁਹਾਨੂੰ ਮੈਰਿਟ ਦੀ ਲਿਸਟ 'ਚ ਤੁਹਾਡਾ ਨਾਮ ਲੈ ਕੇ ਆਉਂਦਾ। ਅਤੇ ਚਲੋ ਬਸ ਜਿਹੜੀ ਅੱਜ ਦੀ ਕਲਾਸ ਸੀ ਇੰਨੀ ਕੁ ਸੀ, ਕਿਉਂਕਿ ਜ਼ਿਆਦਾ ਕੁਛ ਆਪਣੇ ਕੋਲ ਇਸ 'ਚ ਪੜ੍ਹਨ ਲਈ ਹੈ ਨਹੀਂ ਸੀਗਾ। ਜਿੰਨੇ ਕੁ ਜ਼ਰੂਰੀ ਚੀਜ਼ਾਂ ਸੀ ਆਪਾਂ ਉਹ ਸਾਰੀਆਂ ਕੰਪਲੀਟ ਕਰ ਲਈਆਂ। ਬਾਕੀ ਅਗਰ ਕੁਛ ਰਹਿ ਗਿਆ ਤਾਂ ਆਪਾਂ ਜਿਹੜੀ ਨੈਕਸਟ ਸੀਰੀਜ਼ ਸਟਾਰਟ ਕਰਾਂਗੇ MCQ ਦੀ, ਆਪਾਂ ਉਹ 'ਚ ਐਡ ਐਡ ਕਰੀ ਚੱਲਾਂਗੇ। ਅਤੇ ਬਾਕੀ ਅਗਰ ਤੁਹਾਨੂੰ ਕਲਾਸ ਵਧੀਆ ਲੱਗਦੀ ਹੈ ਬੱਚਿਆਂ ਨੂੰ, ਤਾਂ ਜਿਹੜੇ ਹੈਗਾ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, SUBSCRIBE ਜ਼ਰੂਰ ਕਰਿਆ ਕਰੋ ਅਤੇ ਨਾਲ ਦੀ ਨਾਲ ਕਰ ਲਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਆਉਣ ਵਾਲੀ ਤੁਹਾਨੂੰ ਨੈਕਸਟ ਕਲਾਸ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਆਪਣੀ ਜਿਹੜੀ YouTube 'ਤੇ ਆਪਣੇ ਪੋਲਿਟੀ ਚਲਾ ਰੱਖੀ ਹੈ, ਠੀਕ ਹੈ, ਪੋਲਿਟੀ ਦੀ MCQ series ਅਤੇ ਮੈਥ ਹੋ ਗਿਆ ਅਤੇ ਪੰਜਾਬ GK ਹੋ ਗਈ, ਇਹ ਆਪਾਂ ਤਿੰਨ ਸਬਜੈਕਟ ਜਿਹੜੇ ਕਰ ਰਹੇ ਹਾਂ, ਠੀਕ ਹੈ। ਅਤੇ ਤੁਹਾਨੂੰ ਅਗਰ ਇਸ ਦੀ PDF ਚਾਹੀਦੀ ਹੋਈ ਤਾਂ ਟੈਲੀਗ੍ਰਾਮ ਜੁਆਇਨ ਕਰ ਲਿਓ ਅਤੇ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। ਬਾਕੀ ਮੈਂ ਉਮੀਦ ਕਰਦਾ ਜਿਹੜਾ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.